ਸਰਬ ਕਲਾ ਸਮਰੱਥ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਪਵਿੱਤਰ ਹਜ਼ੂਰੀ ਜੁੜ ਬੈਠੀ ਸਾਧ ਸੰਗਤ ਜੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੂਰਾ ਸੋ ਪਹਿਚਾਨੀਏ ਜੋ ਲਰੇ ਦੀਨ ਕੇ ਹੇਤ, ਪੁਰਜਾ ਪੁਰਜਾ ਕਟ ਮਰੇ ਕਬਹੁ ਨ ਛਾੜੇ ਖੇਤ। ਅੱਜ ਆਪਾਂ ਉਸ ਮਹਾਨ ਕੌਮੀ ਯੋਧੇ ਜਰਨੈਲ ਨੂੰ, ਉਹਨਾਂ ਦੇ ਪਰਿਵਾਰ ਦੀ ਜਿਹੜੀ ਸ਼ਹਾਦਤ ਹੋਈ, ਉਹਨਾਂ ਦੇ ਸਾਥੀ ਚਰਨਜੀਤ ਸਿੰਘ ਚੰਨਾ ਦੀ ਸ਼ਹਾਦਤ ਨੂੰ ਆਪਾਂ ਸਭ ਜਣੇ ਪ੍ਰਣਾਮ ਕਰਨ ਵਾਸਤੇ ਇੱਥੇ ਹਾਜ਼ਰ ਹੋਏ ਹਾਂ। ਮੇਰਾ ਖਿਆਲ ਹੈ ਕਿ ਇਹ ਵੀ ਇੱਕ ਇਤਿਹਾਸ ਆਪਣੇ ਉਸ ਨੇ ਉਸ ਦੌਰ 'ਚ ਵੀ ਬਹੁਤ ਸ਼ਹਾਦਤਾਂ ਹੋਈਆਂ, ਪਰ ਵੀ ਇੱਕ ਵਿਲੱਖਣ ਸ਼ਹਾਦਤ ਸੀ ਕਿ ਉਹਨੇ ਪਾਣੀਆਂ ਦਾ ਰਾਖਾ ਜਾਂ ਪਾਣੀਆਂ ਨੂੰ ਜਿਹੜਾ ਸਾਡੇ ਕੋਲ ਲੁੱਟ ਕੇ ਲਿਆਇਆ ਜਾ ਰਿਹਾ ਸੀ, ਉਹਦੇ ਵਾਸਤੇ ਬੰਨ੍ਹ ਲਾਇਆ। ਉਹ ਇੱਕ ਇਤਿਹਾਸ ਸਦੀਵ ਕਾਲ ਲਈ ਲਿਖਿਆ ਜਾਊਗਾ। ਠੀਕ ਹੈ ਕਿ ਉਹਨੂੰ, ਉਹਦੇ ਪਰਿਵਾਰ ਨੂੰ ਇਹ ਬਹੁਤ ਵੱਡੀ ਕੀਮਤ ਚੁਕਾਉਣੀ ਪਈ, ਪਰ ਜਿਹੜੇ ਆਪਣੇ ਕੌਮੀ ਸੰਘਰਸ਼ ਵਾਸਤੇ ਜਿਹੜੇ ਯੋਧੇ ਘਰੋਂ ਨਿਕਲਦੇ, ਉਹ ਫਿਰ ਪਰਿਵਾਰਾਂ ਦੀ ਵੀ ਪਰਵਾਹ ਨਹੀਂ ਕਰਦੇ। ਇਸ ਕਰਕੇ ਮੇਰਾ ਖਿਆਲ ਹੈ ਕਿ ਉਹਦੀ ਜਿਹੜੀ ਦੇਣ ਆ ਸਾਡੀ ਕੌਮ ਨੂੰ ਬਹੁਤ ਵੱਡੀ ਆ। ਪਰ ਜਿੱਦਾਂ ਕਿ ਭਾਈ ਅਮਰਜੀਤ ਸਿੰਘ ਹੋਣਾਂ ਨੇ ਉਹਨਾਂ ਦੇ ਪੂਰੀ ਇਤਿਹਾਸ, ਸਾਰੀਆਂ ਚੀਜ਼ਾਂ ਕਿੱਦਾਂ ਕਿੱਦਾਂ ਵਾਪਰੀਆਂ, ਉਦੋਂ ਬਾਅਦ 'ਚ ਕਿੱਦਾਂ ਕਿੱਦਾਂ ਉਹਨਾਂ ਯੋਧਿਆਂ ਨੇ, ਨਵਤੇਜ ਸਿੰਘ ਗੁੱਗੂ ਹੋਣਾਂ ਨੇ, ਹਰਚੰਦ ਸਿੰਘ ਹੋਣਾਂ ਨੇ ਉਹ ਪਾਪੀ ਦੁਸ਼ਟ ਨੂੰ ਗੱਡੀ ਚਾੜ੍ਹਿਆ, ਉਹਨੂੰ ਜੀਂਦੇ ਨੂੰ ਜਲਾਇਆ। ਉਹ ਵੀ ਇੱਕ ਮਤਲਬ ਬਹੁਤ ਵੱਡੀ ਉਹਨਾਂ ਉਹਨਾਂ ਯੋਧਿਆਂ ਦੀ ਵੀ ਬਹੁਤ ਵੱਡੀ ਕੁਰਬਾਨੀ ਆ, ਵੱਡੀ ਦੇਣ ਆ ਕੌਮ ਨੂੰ। ਇਸ ਕਰਕੇ ਮੇਰਾ ਖਿਆਲ ਹੈ ਕਿ ਜ਼ੁਲਮ ਨੂੰ ਠੱਲ੍ਹ ਪਾਉਣ ਵਾਸਤੇ ਜੇ ਜਟਾਣਾ ਸਾਹਿਬ ਨੇ ਆਪਣੇ ਘਰੋਂ ਨਿਕਲੇ ਸੀ ਤੇ ਉਹਨਾਂ ਨਾਲ ਜੋ ਵਾਪਰਿਆ, ਉਹਨਾਂ ਦਾ ਬਦਲਾ ਵੀ ਉਹਨਾਂ ਯੋਧਿਆਂ ਨੇ ਲਿਆ। ਪਰ ਕਈ ਵਾਰ ਅਫਸੋਸ ਹੁੰਦਾ ਕਿ ਅੱਜ ਸਾਡੀ ਕੌਮ ਦੇ ਜਿਹੜੇ ਹੀਰੋ ਹੋਣੇ ਚਾਹੀਦੇ ਸੀ, ਜੋ ਸਾਡੇ ਮਾਰਗਦਰਸ਼ਕ ਹੋਣੇ ਚਾਹੀਦੇ, ਉਹਨਾਂ ਨੂੰ ਛੱਡ ਕੇ ਅਸੀਂ ਇੱਕ ਬੜੇ ਕੋਈ ਗਾਇਕਾਂ ਪਿੱਛੇ, ਕਈ ਇਹੋ ਜਿਹਿਆਂ ਪਿੱਛੇ ਤੁਰੇ ਫਿਰਦੇ ਹਾਂ। ਮੈਨੂੰ ਇਹ ਗੱਲ ਦਾ ਥੋੜ੍ਹਾ ਜਿਹਾ ਅਫਸੋਸ ਹੈ ਕਿ ਮੈਂ ਥੋੜ੍ਹੇ ਦਿਨ ਪਹਿਲੇ ਇਸ ਨਗਰ 'ਚ ਆਇਆ ਸੀ ਤੇ ਉੱਥੇ ਇੱਕ ਬਹੁਤ ਵੱਡਾ ਛਿੰਝ ਮੇਲਾ ਕਰਵਾਇਆ ਜਾ ਰਿਹਾ ਸੀ ਤੇ ਉੱਥੇ ਜਟਾਣਾ ਸਾਹਿਬ ਦੀ ਫੋਟੋ ਨਹੀਂ ਮੈਨੂੰ ਨਜ਼ਰ ਆਈ। ਤੇ ਮੈਨੂੰ ਮੈਂ ਸਾਰੇ ਨਗਰ ਨਿਵਾਸੀਆਂ ਨੂੰ, ਪਤਵੰਤੇ ਸੱਜਣਾਂ ਨੂੰ ਬੇਨਤੀ ਕਰਦਾ ਕਿ ਤੁਸੀਂ ਬਹੁਤ ਵਡਭਾਗੇ ਹੋ, ਉਸ ਯੋਧੇ ਨੇ ਤੁਹਾਡਾ ਪੂਰੀ ਦੁਨੀਆ ਦੇ ਵਿੱਚ ਨਾਮ ਇਸ ਪਿੰਡ ਦਾ ਚਮਕਾਇਆ। ਇਸ ਕਰਕੇ ਆਪਾਂ ਨੂੰ ਜਿੰਨੀ ਵੀ ਉਹਦੀ ਵੱਧ ਤੋਂ ਵੱਧ ਉਸ ਕੁਰਬਾਨੀ ਨੂੰ ਯਾਦ ਕੀਤਾ ਜਾਵੇ, ਕੁਰਬਾਨੀ ਨੂੰ ਅੱਗੇ ਵਧਾਇਆ ਜਾਵੇ, ਕੁਰਬਾਨੀ ਨੂੰ ਬੱਚੇ ਬੱਚੇ ਤੱਕ ਉਹ ਜਿਹੜੇ ਸਾਡਾ ਸਾਰਿਆਂ ਦਾ ਫਰਜ਼ ਬਣਦਾ ਕਿ ਉਹਨੂੰ ਪਹੁੰਚਾਇਆ ਜਾਵੇ। ਇਹ ਸਾਡੀ ਆਪਣੇ ਸਾਰਿਆਂ ਦੀ ਡਿਊਟੀ ਬਣਦੀ ਆ। ਫਿਰ ਵੀ ਮੈਂ ਦੇਖਦਾ ਕਿ ਉਹ ਦਿਨ ਜਿਹੜਾ ਸਮਾਗਮ ਸੀ, ਉੱਥੇ ਕਾਫੀ ਸੰਗਤਾਂ ਸੀ। ਅੱਜ ਉਸ ਯੋਧੇ ਦੇ ਜਰਨੈਲ ਦੀ ਜਿਹੜੀ ਆ ਪਰਿਵਾਰ ਦੀ ਸ਼ਹਾਦਤ ਨੂੰ, ਉਹਦੇ ਸਾਥੀਆਂ ਦੀ ਸ਼ਹਾਦਤ ਨੂੰ ਆਪਾਂ ਪ੍ਰਣਾਮ ਕਰਨ ਆਏ ਆ। ਤੇ ਅੱਜ ਮੇਰਾ ਖਿਆਲ ਹੈ ਕਿ ਠੀਕ ਹੈ ਕਿ ਜਿਹੜੇ ਕੌਮ ਨੂੰ ਪਿਆਰ ਕਰਨ ਵਾਲੇ ਆ ਆਪਣੇ ਕੋ, ਉਹ ਬਹੁਤ ਸੰਗਤਾਂ ਪਹੁੰਚੀਆਂ ਹੋਈਆਂ, ਪਰ ਫਿਰ ਵੀ ਉਹ ਉਸ ਉਸ ਦਿਨ ਦੇ ਮੁਤਾਬਕ ਮੁਕਾਬਲੇ ਘੱਟ ਆ। ਇਸ ਕਰਕੇ ਆਪਾਂ ਨੂੰ ਇਹ ਜਿਹੜੇ ਸ਼ਹੀਦੀ ਸਮਾਗਮ ਆ, ਜਿਹੜੇ ਇਹੋ ਜਿਹੇ ਯੋਧਿਆਂ ਦੇ ਸਮਾਗਮ ਆ, ਉਹ ਸਾਨੂੰ ਕਿਸੇ ਵੀ ਪਾਰਟੀ ਬਾਜੀ, ਧੜੇਬਾਜ਼ੀ ਤੋਂ ਉੱਪਰ ਉੱਠ ਕੇ ਇਹ ਕੌਮੀ ਪਰਵਾਨਿਆਂ ਨੂੰ ਆਪਾਂ ਨੂੰ ਸਾਰਿਆਂ ਨੂੰ ਯਾਦ ਕਰਨਾ ਚਾਹੀਦਾ। ਇਹਦੇ 'ਚ ਇਹ ਨਹੀਂ ਕਿ ਕੋਈ ਕਿਹੜੀ ਪਾਰਟੀ ਤੋਂ ਆਇਆ, ਕਿਹੜੇ ਧੜੇ ਤੋਂ ਆਇਆ, ਇਹ ਇਹ ਚੀਜ਼ਾਂ ਮਾਇਨੇ ਨਹੀਂ ਰੱਖਦੀਆਂ। ਇਹ ਸਾਰਾ ਇਹ ਸਾਡਾ ਕੌਮੀ ਫਰਜ਼ ਬਣਦਾ ਕਿ ਅਸੀਂ ਉਹਨਾਂ ਨੂੰ ਸ਼ਹੀਦਾਂ ਨੂੰ ਯਾਦ ਕਰੀਏ, ਉਹਨਾਂ ਜੋ ਉਹਨਾਂ ਨੇ ਸਾਡੇ ਲਈ ਮਾਰਗਦਰਸ਼ਨ ਤੈਅ ਕੀਤੇ ਆ, ਉਹਨਾਂ ਤੇ ਵੀ ਚੱਲਣ ਦੀ ਕੋਸ਼ਿਸ਼ ਕਰੀਏ। ਇਸ ਕਰਕੇ ਮੈਂ ਉਹਨਾਂ ਦੇ ਪਰਿਵਾਰ ਦੇ ਜੀਆਂ ਨੂੰ, ਉਹਨਾਂ ਦੀ ਭੈਣ ਜੀ ਹੋਣਾਂ ਨੂੰ, ਅੱਗੇ ਵੀ ਮਿਲੇ ਸੀ, ਬਹੁਤ ਉਹਨਾਂ ਦਾ ਕੋਟਨ ਕੋਟ ਅਸੀਂ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਬੜਾ ਜ਼ੁਲਮ ਤਸ਼ੱਦਦ ਪਰਿਵਾਰਾਂ ਨੇ ਜਦੋਂ ਇਹੋ ਜਿਹੇ ਹਾਲਾਤਾਂ 'ਚ ਜਿਹੜੇ ਇਹੋ ਜਿਹੇ ਯੋਧੇ ਘਰੋਂ ਨਿਕਲਦੇ ਤੇ ਪਰਿਵਾਰਾਂ ਨੂੰ ਕੀ ਝੱਲਣਾ ਪੈਂਦਾ, ਉਹ ਆਪਾਂ ਨੂੰ ਸਾਰਿਆਂ ਨੂੰ ਪਤਾ। ਪਰ ਉਹਨਾਂ ਨੇ ਫਿਰ ਵੀ ਆਪਣੇ ਸਿਦਕ ਤੇ ਦ੍ਰਿੜ ਰਹਿ ਕੇ ਇਸ ਚੀਜ਼ ਨੂੰ ਅੱਗੇ ਵਧਾਉਂਦੇ ਰਹੇ ਆ। ਤੇ ਮੇਰਾ ਖਿਆਲ ਹੈ ਕਿ ਉਹ ਗੁਰੂ ਮਹਾਰਾਜ ਉਹਨਾਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣ। ਇਹ ਤੇ ਉਹ ਅਮਰ ਸ਼ਹੀਦ ਜਿਹੜੇ ਆ, ਉਹਨਾਂ ਨੇ ਤੇ ਸਦਾ ਮੇਰਾ ਖਿਆਲ ਹੈ ਕਿ ਬੜੀ ਇਹ ਸਾਡੀ ਕੌਮ 'ਚ ਇੱਕ ਵਿਲੱਖਣ ਸ਼ਹਾਦਤ ਆ ਤੇ ਇਹਨੂੰ ਹਮੇਸ਼ਾ ਯਾਦ ਰੱਖਿਆ ਜਾਣਾ ਚਾਹੀਦਾ। ਤੇ ਸਾਡੇ ਸਾਡੇ ਸਾਡੀ ਕੌਮ ਦੇ ਬਹੁਤ ਪਤਵੰਤੇ ਦਲ ਪੰਥ ਵੱਲੋਂ ਬਾਬਾ ਰਾਜਾ ਰਾਜ ਸਿੰਘ ਜੀ ਹੁਣੀ ਆਏ ਆ, ਕਰਨੈਲ ਸਿੰਘ ਪੰਜੋਲੀ ਜੀ ਹੁਣੀ ਆਏ ਆ, ਅਮਰਜੀਤ ਹੋਣੀ ਜਿਹੜੇ ਇਹਨਾਂ ਨੇ ਆਪ ਵੀ ਹੱਡੀਂ ਵੀ ਸਾਰਾ ਕੁਛ ਹੰਢਾਇਆ ਹੋਇਆ, ਇਹੋ ਜਿਹੀਆਂ ਸ਼ਖਸੀਅਤਾਂ ਇੱਥੇ ਪਹੁੰਚੀਆਂ, ਉਹਨਾਂ ਦਾ ਸਾਰਿਆਂ ਦਾ ਹੀ ਤਹਿ ਦਿਲ ਤੋਂ ਧੰਨਵਾਦ ਕਰਦਾ ਹੋਇਆ ਮੈਂ ਉਹਨਾਂ ਉਹਨਾਂ ਮਹਾਨ ਸ਼ਹੀਦਾਂ ਨੂੰ ਕੋਟਨ ਕੋਟ ਨਮਸਕਾਰ ਕਰਦਾ ਹੋਇਆ, ਸ਼ਰਧਾ ਸਤਿਕਾਰ ਭੇਟ ਕਰਦਾ ਹੋਇਆ ਫਤਿਹ ਬੁਲਾਉਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।